ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਅੱਛਾ, ਅੱਜ ਆਪਾਂ ਗੱਲ ਕਰਦੇ ਹਾਂ ਪੈਸੇ ਤੋਂ ਪੈਸਾ ਕਿਵੇਂ ਬਣਾਇਆ ਜਾ ਸਕਦਾ। ਸੋ ਸਾਰਿਆਂ ਨੇ ਐਲਬਰਟ ਆਇਨਸਟਾਈਨ ਦਾ ਨਾਂ ਤਾਂ ਸਾਰਿਆਂ ਨੇ ਸੁਣ- ਸੁਣਿਆ ਹੋਣਾ ਤੁਸੀਂ, ਲਾਈਕ ਜੋ ਸਾਇੰਟਿਸਟ ਸੀਗੇ ਬਹੁਤ ਤਕੜੇ ਹਨ, ਜਿਨ੍ਹਾਂ ਨੇ ਬਹੁਤ ਜ਼ਿਆਦਾ ਇਨਵੈਂਸ਼ਨਸ ਕੀਤੀਆਂ ਨੇ। ਉਹ ਸੱਤ ਵੰਡਰ ਤੁਸੀਂ ਸਾਰੇ ਜਾਣਦੇ ਹੋ, ਸੱਤ ਵੰਡਰ ਨੇ, ਮਤਲਬ ਸੱਤ ਅਜੂਬੇ ਨੇ ਦੁਨੀਆ ਤੇ। ਅੱਠਵਾਂ ਅਜੂਬਾ ਜਿਹੜਾ ਹੈ, ਉਹਨੂੰ ਕੰਪਾਊਂਡ ਇੰਟਰਸਟ ਕਹਿੰਦੇ ਨੇ। ਇਹ ਸ਼ਬਦ ਸੀਗੇ ਐਲਬਰਟ ਆਇਨਸਟਾਈਨ ਦੇ, ਜਿਹੜਾ ਕਿ ਬਹੁਤ ਬ- ਮਤਲਬ ਇੱਕ ਅ, ਜ਼ਬਰਦਸਤ ਅ, ਖੋਜਕਾਰ ਹੋਇਆ, ਵਿਗਿਆਨੀ ਹੋਇਆ, ਜਿਹਨੇ ਇਹ ਕਿਹਾ ਸੀ ਵੀ ਜਿਹੜਾ ਕੰਪਾਊਂਡ ਇੰਟਰਸਟ ਹੈ, ਠੀਕ ਹੈ, ਸੰਯੁਕਤ ਵਿਆਜ ਹੈ, ਮਤਲਬ ਉਹ ਇੱਕ ਅ, ਸੱਤਵਾਂ ਅਜੂਬਾ ਹੈ ਦੁਨੀਆ ਦਾ। ਉਹਨੇ ਉਸ ਲਈ ਉਹ ਉਹਨੇ ਇਸ ਨੂੰ ਕਿਉਂ ਕਿਹਾ ਵੀ ਸੱਤਵਾਂ ਅਜੂਬਾ? ਤੁਸੀਂ ਉਸ ਉਸਦੀ ਉਹਨੂੰ ਆਪਾਂ ਇਸ ਤਰ੍ਹਾਂ ਸਮਝ ਸਕਦੇ ਹਾਂ ਵੀ ਅ, ਤੁਸੀਂ ਅ, ਸਾਰਿਆਂ ਨੇ ਚੈੱਸ ਦੇਖੀ ਹੋਣੀ ਨਾ, ਚੈੱਸ ਦਾ ਬੋਰਡ ਹੁੰਦਾ ਜਿਹੜਾ, ਉਹਦੇ 'ਚ ਤੀਹ ਜਾਂ ਬੱਤੀ ਖਾਨੇ ਹੁੰਦੇ ਆ ਨਾ, ਸਕੁਏਅਰ ਹੁੰਦਾ ਚੈੱਸ, ਇਸ ਤਰ੍ਹਾਂ ਬਣਿਆ ਹੁੰਦਾ। ਅਗਰ ਆਪਾਂ ਚੈੱਸ ਦੇ ਇੱਕ ਸਕੁਏਅਰ ਦੇ ਵਿੱਚ, ਇੱਕ ਮਤਲਬ ਕਿਊਬ ਦੇ ਵਿੱਚ, ਉਹਦੇ ਜਿਹੜਾ ਮਤਲਬ ਸਕੁਏਅਰ ਬਣਿਆ ਹੁੰਦਾ, ਉਹ 'ਚ ਬੱਤੀ ਸਕੁਏਅਰ ਹੁੰਦੇ ਨੇ। ਆਪਾਂ ਇੱਕ ਸਕੁਏਅਰ ਦੇ ਬੱਤੀ ਜਾਂ ਚੌਵੀ ਜਿੰਨੇ ਵੀ ਹੁੰਦੇ ਨੇ, ਉਹਦੇ ਵਿੱਚ ਆਪਾਂ ਇੱਕ ਦੇ ਵਿੱਚ ਇੱਕ ਚੌਲ ਦਾ ਦਾਣਾ, ਇੱਕ ਰੁਪਈਆ ਰੱਖ ਦਈਏ, ਨੈਕਸਟ ਦੇ ਵਿੱਚ ਦੋ ਰੱਖ ਦਈਏ, ਤੀਜੇ 'ਚ ਚਾਰ ਰੱਖ ਦਈਏ, ਪੰਜਵੇਂ 'ਚ ਅੱਠ ਰੱਖ ਦਈਏ, ਹੈ ਨਾ, ਅਤੇ ਨੌਵੇਂ 'ਚ ਸੋਲਾਂ ਰੱਖ ਦਈਏ। ਮਤਲਬ ਇਸ ਤਰ੍ਹਾਂ ਰੱਖਣੇ, ਰ- ਜੇ ਆਪਾਂ ਇੱਕ ਰੁਪਿਆ ਉਹ 'ਚ ਰੱਖਦੇ ਜਾਈਏ ਉਹਦੇ ਚੈੱਸ ਦੇ ਸਕੁਏਅਰ ਦੇ ਵਿੱਚ, ਚੈੱਸ ਬੋਰਡ ਦੇ ਉੱਤੇ, ਅਤੇ ਤੁਸੀਂ ਜਦੋਂ ਲਾਸਟ ਕਿਊਬ 'ਤੇ ਜਾਂ ਲਾਸਟ ਸਕੁਏਅਰ 'ਤੇ ਪਹੁੰਚੋਗੇ, ਲਾਸਟ ਖਾਨੇ ਦੇ ਵਿੱਚ ਪਹੁੰਚੋਗੇ, ਤਾਂ ਤੁ ਤੁਸੀਂ ਤੁਹਾਡੇ ਮੁਤਾਬਕ ਕਿੰਨੇ ਪੈਸੇ ਹੋ ਸਕਦੇ ਨੇ ਉੱਥੇ? ਕਈ ਸੋਚਦੇ ਹੋਣਗੇ ਵੀ ਇਹ ਵੱਧ ਤੋਂ ਵੱਧ ਲੱਖ ਹੋ ਜੂ, ਕੋਈ ਕਹੂਗਾ ਦੋ ਲੱਖ ਹੋ ਜੂ, ਕੋਈ ਕੋਈ ਕਹਿਣਾ, ਕਿਸੇ ਨੇ ਕਹਿਣਾ ਪੰਜ ਲੱਖ ਹੋ ਜੂ, ਹੈ ਨਾ, ਕਿਸੇ ਨੇ ਕਹਿਣਾ ਪੰਜ ਕਰੋੜ ਹੋ ਜੂ। ਤੁਸੀਂ ਹੋਰ ਸੋਚੋ, ਕੋਈ ਕਹੂ ਸੌ ਕਰੋੜ ਹੋ ਜੂ, ਹੋਰ ਵੀ ਉੱਤੇ ਜਾਓ, ਤੁਸੀਂ ਕਹੋਗੇ ਇਹਨੂੰ ਵੀ ਇਹ ਮਤਲਬ ਡੇਢ ਸੌ ਕਰੋੜ ਹੋ ਜੂ। ਨਹੀਂ, ਉੱਥੇ ਜਦੋਂ ਤੁਸੀਂ ਲਾਸਟ ਖਾਨੇ ਦੇ ਉੱਪਰ ਪਹੁੰਚੋਗੇ ਚੈੱਸ ਦੇ ਬੋਰਡ ਦੇ ਉੱਤੇ, ਤੁਹਾਡੇ ਕੋਲੇ ਪੈਸਾ ਰੱਖਣ ਵਾਸਤੇ ਤੁਹਾਨੂੰ ਚਾਹੀਦੇ ਹੋਣਗੇ ਇੱਕ ਨਾਲ ਅਠਾਰਾਂ ਜ਼ੀਰੋਆਂ, ਮਤਲਬ ਤੁਸੀਂ ਕਾਊਂਟ ਵੀ ਨਹੀਂ ਕਰ ਸਕਦੇ। ਮਤਲਬ ਇੱਕ ਨਾਲ ਅਠਾਰਾਂ ਜ਼ੀਰੋਆਂ ਲੱਗ ਜਾਣਗੀਆਂ, ਇੰਨਾ ਪੈਸਾ ਤੁਹਾਨੂੰ ਚਾਹੀਦਾ ਹੈ ਉਸ ਲਾਸਟ ਖਾਨੇ ਦੇ ਵਿੱਚ, ਸਕੁਏਅਰ ਦੇ ਵਿੱਚ ਰੱਖਣ ਵਾਸਤੇ। ਸੋ ਤੁਸੀਂ ਹਿਸਾਬ ਲਾ ਲਓ ਵੀ ਉਹ ਉਸ ਚੀਜ਼ ਨੂੰ ਕੰਪਾਊਂਡਿੰਗ ਕਹਿੰਦੇ ਆ। ਉਹ ਕੰਪਾਊਂਡ ਹੁੰਦਾ ਜਾਂਦਾ, ਮਤਲਬ ਇੱਕ ਤੋਂ ਦੋ ਹੋ ਗਏ, ਦੋ ਤੋਂ ਚਾਰ ਹੋ ਗਏ, ਚਾਰ ਤੋਂ ਅੱਠ ਹੋ ਗਏ, ਅੱਠ ਤੋਂ ਸੋਲਾਂ ਹੋ ਗਏ, ਸੋਲਾਂ ਤੋਂ ਬੱਤੀ ਹੋ ਗਏ, ਬੱਤੀ ਤੋਂ ਚੌਂਹਠ ਹੋ ਗਏ, ਚੌਂਹਠ ਤੋਂ ਇੱਕ ਸੌ ਚੌਵੀ ਜਾਂ ਜਿੰਨੇ ਵੀ ਬਣਦੇ ਨੇ, ਇੱਕ ਸੌ ਅਠਾਈ ਹੋ ਗਏ। ਮਤਲਬ ਇਸ ਤਰ੍ਹਾਂ ਵੱਧਦਾ ਜਾਂਦਾ। ਇਸ ਨੂੰ ਉਹਨੇ ਕਿਹਾ ਸੀ ਕੰਪਾਊਂਡ ਇੰਟਰਸਟ।
ਇਸੇ ਤਰ੍ਹਾਂ ਹੀ ਤੁਸੀਂ ਜੇ ਸੇਵਿੰਗ, ਮਤਲਬ ਤੁਸੀਂ ਸੋਚਦੇ ਹੋ ਵੀ ਯਾਰ ਮੇਰੀ ਤਾਂ ਇਨਕਮ, ਮੈਂ ਤਾਂ ਦਸ ਹਜ਼ਾਰ ਰੁਪਈਏ ਜਾਂ ਵੀਹ ਹਜ਼ਾਰ ਰੁਪਈਏ ਜਾਂ ਪੰਜਾਹ ਹਜ਼ਾਰ ਰੁਪਏ ਮਹੀਨੇ ਦਾ ਕਮਾਉਂਦਾ, ਅਤੇ ਮੈਂ ਜੇ ਹੁਣ ਇਹਦੇ 'ਚੋਂ ਦੋ ਹਜ਼ਾਰ ਜਾਂ ਪੰਜ ਸੌ ਰੁਪਈਆ ਸੇਵ ਵੀ ਕਰ ਲਿਆ ਤਾਂ ਮੇਰਾ ਕੀ ਹੋ ਜਾਊਗਾ? ਇਸ ਤਰ੍ਹਾਂ ਨਹੀਂ ਹੁੰਦਾ। ਤੁਸੀਂ, ਮੈਂ ਤੁਹਾਨੂੰ ਹੁਣੀ ਦੱਸ ਕੇ ਹਟਿਆ ਵੀ ਜੇ ਤੁਸੀਂ ਇੱਕ ਇੱਕ ਮਤਲਬ ਇੱਕ ਸਪੋਜ਼ ਕਰੋ ਤੁਸੀਂ ਪੱਚੀ ਸਾਲ ਦੀ ਉਮਰ ਆ ਤੁਹਾਡੀ, ਤੁਸੀਂ ਆਪਦੀ ਮਤਲਬ ਆਪਦੀ ਇਨਕਮ ਦੇ ਵਿੱਚੋਂ ਦਸ ਪਰਸੈਂਟ ਮੰਨ ਲਓ ਸੌ ਸੌ ਪੰਜ ਸੌ ਹਜ਼ਾਰ ਰੁਪਇਆ ਵੀ ਬਚਾਉਣ ਲੱਗ ਗਏ, ਤਾਂ ਤੁਸੀਂ ਦੇਖੋਗੇ ਪੈਂਹਠ ਸਾਲ ਦੀ ਉਮਰ 'ਤੇ ਤੁਸੀਂ ਉਹ ਸੌ ਰੁਪਇਆ ਬਚਾਉਂਦੇ ਬਚਾਉਂਦੇ ਪੈ ਜੇ ਤੁਹਾਨੂੰ ਦਸ ਪਰਸੈਂਟ ਇੰਟਰਸਟ ਰੇਟ ਵੀ ਤੁਹਾਨੂੰ ਮਿਲੇ ਤਾਂ ਸੌ ਰੁਪਏ ਦੇ ਹਿਸਾਬ ਨਾਲ ਤੁਸੀਂ ਜੇ ਪੱਚੀ ਸਾਲ ਹੋਰ, ਮਤਲਬ ਪੱਚੀ ਸਾਲ ਦੀ ਉਮਰ ਤੁਸੀਂ ਸੇਵਿੰਗ ਕਰਨੀ ਸ਼ੁਰੂ ਕੀਤੀ, ਪੰਜਾਹ ਸਾਲ ਤੁਸੀਂ ਕਢਾਉਂਦੇ ਹੋ, ਤਾਂ ਤੁਹਾਡੇ ਕੋਲੇ ਮਿਨੀਮਮ ਡੇਢ ਤੋਂ ਦੋ ਕਰੋੜ ਰੁਪਇਆ ਹੋਣਾ ਗਾ। ਇਸ ਤਰ੍ਹਾਂ ਉਹ ਮਤਲਬ ਇੰਟਰਸਟ 'ਤੇ ਇੰਟਰਸਟ, ਇੰਟਰਸਟ 'ਤੇ ਇੰਟਰਸਟ, ਮਤਲਬ ਜਿਹੜਾ ਤੁਸੀਂ ਤੁਹਾਨੂੰ ਇੰਟਰਸਟ ਮਿਲਿਆ ਉਹਦੇ ਉੱਪਰ ਫਿਰ ਇੰਟਰਸਟ ਮਿਲਦਾ, ਉਹ ਜਿਹੜਾ ਇੰਟਰਸਟ ਇਕੱਠਾ ਹੋਗਾ ਤੇ ਫਿਰ ਉੱਪਰ ਇੰਟਰਸਟ ਮਿਲਦਾ। ਇਹਨੂੰ ਕੰਪਾਊਂਡ ਇੰਟਰਸਟ ਕਹਿੰਦੇ ਨੇ। ਜੇ ਕੋਈ ਜ਼ਿਆਦਾ ਡਿਟੇਲ 'ਚ ਦੇਖਣਾ ਹੋਵੇ ਤਾਂ ਮੇਰੀ ਥੱਲੇ ਵੀਡੀਓ ਹੈਗੀਆਂ, ਉਹ 'ਚ ਦੇਖ ਲਿਓ। ਅੱਛਾ, ਵੀ ਇਸ ਚੀਜ਼ ਨੂੰ ਮਤਲਬ ਇਸ ਤਰ੍ਹਾਂ ਮਤਲਬ ਯੂਜ਼ ਕਰੋ ਵੀ ਤੁਸੀਂ ਇਹਨੂੰ ਛੋਟਾ ਨਾ ਸਮਝੋ, ਵੀ ਤੁਸੀਂ ਇਹ ਨਾ ਸੋਚੋ ਵੀ ਯਾਰ ਇਹ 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 ਕੀ ਚੀਜ਼ ਹੈ, ਵੀ ਮੈਂ ਇਹ ਕੋਈ ਗੱਲ ਥੋੜ੍ਹੀ ਹੈ ਵੀ ਮੈਂ ਸੌ ਰੁਪਏ ਰੋਜ਼ ਦਾ ਬਚਾਉਣਾ, ਇਹਦੇ ਨਾਲ ਕੀ ਹੋ ਜਾਊਗਾ। ਪਰ ਤੁਹਾਨੂੰ ਦੱਸ ਕੇ ਹਟਿਆ ਵੀ ਇਹ ਇੰਨੀ ਪਾਵਰਫੁੱਲ ਚੀਜ਼ ਹੈ, ਜਿਹੜਾ ਬੰਦਾ ਇਹਨੂੰ ਸਮਝ ਗਿਆ ਉਹ ਬੰਦਾ ਅਮੀਰ ਹੋ ਗਿਆ, ਉਹ ਬੰਦਾ ਇਸ ਝੰਜਟ 'ਚੋਂ ਨਿਕਲ ਗਿਆ, ਮਿਡਲ ਕਲਾਸ ਮਾਈਂਡ ਸੈੱਟ ਤੋਂ ਨਿਕਲ ਗਿਆ। ਮਿਡਲ ਮਿਡਲ ਕਲਾਸ ਦਾ ਜਿਹੜਾ ਮਾਈਂਡ ਸੈੱਟ ਹੁੰਦਾ ਆਪਣਾ ਵੀ ਸੌ ਰੁਪਏ ਨਾਲ ਕੀ ਹੋ ਜੂ, ਦਸ ਰੁਪਏ ਨਾਲ ਕੀ ਹੋ ਜੂ, ਹੈ ਨਾ, ਆਪਾਂ ਇਹ ਸੋਚਦੇ ਨਾ, ਇਹ ਮਿਡਲ ਕਲਾਸ ਮਤਲਬ ਇੱਕ ਮਾਈਂਡ ਨੇ। ਤੁਸੀਂ ਇਸ ਪੈਸੇ ਦੇ ਉੱਪਰ ਵਿਆਜ ਇਕੱਠਾ ਹੁੰਦਾ, ਫਿਰ ਇਹਦੇ ਉੱਪਰ ਵਿਆਜ ਮਿਲਦਾ, ਇਹਦੇ ਉੱਪਰ ਵਿਆਜ ਮਿਲਦਾ, ਮਤਲਬ ਵਿਆਜ 'ਤੇ ਵਿਆਜ ਲੱਗਦਾ, ਉਹਨੂੰ ਕੰਪਾਊਂਡ ਇੰਟਰਸਟ ਕਹਿੰਦੇ ਨੇ। ਸੋ ਇਹ ਇਸ ਤਰ੍ਹਾਂ ਤੁਹਾਨੂੰ ਮਤਲਬ ਇੱਕ ਹੈਬਿਟ ਵੀ ਪੈਦਾ ਹੋ ਜਾਂਦੀ ਤੁਹਾਡੇ 'ਚ। ਤੁਸੀਂ ਜੇ ਅੱਜ ਦਸ ਬਚਾਇਆ, ਕੱਲ੍ਹ ਨੂੰ ਪੰਜਾਹ ਬਚਾਓਗੇ, ਫਿਰ ਸੌ ਬਚਾਓਗੇ। ਤੁਸੀਂ ਲੱਖ 'ਚੋਂ ਹੁਣ ਪੰਜ ਹਜ਼ਾਰ ਬਚਾਇਆ ਤਾਂ ਤੁਸੀਂ ਦਸ ਲੱਖ 'ਚੋਂ ਪੰਜ ਲੱਖ ਬਚਾਓਗੇ, ਹੈ ਨਾ, ਅਤੇ ਜੇ ਕਰੋੜ ਬਚਾਇਆ ਤਾਂ ਉਹ 'ਚੋਂ ਵੀਹ ਲੱਖ ਬਚਾਓਗੇ। ਇਸ ਤਰ੍ਹਾਂ ਤੁਹਾਨੂੰ ਆਦਤ ਬਣਦੀ ਜਾਂਦੀ ਹੈ। ਸੋ ਇੱਕ ਤਾਂ ਇਹ ਹੈਬਿਟ ਬਿਲਡ ਕਰੋ ਵੀ ਤੁਸੀਂ ਚਾਹੇ ਪੰਜ ਰੁਪਏ, ਚਾਹੇ ਦਸ ਰੁਪਏ, ਚਾਹੇ ਪੰਜਾਹ ਰੁਪਏ, ਚਾਹੇ ਪੰਜ ਲੱਖ ਰੁਪਈਏ ਬਚਾਓ ਬਚਾਓ ਅਤੇ ਉਹਨੂੰ ਮਤਲਬ ਕੰਮ 'ਤੇ ਲਾਓ, ਪੈਸਾ ਤੁਹਾਡੇ ਵਾਸਤੇ ਕੰਮ ਕਰੇ, ਇਹ ਕੰਮ ਕਰੋ। ਦੂਸਰਾ ਕੰਮ, ਤੁਸੀਂ ਜੇ ਤੁਹਾਡੇ ਕੋਲੇ ਤੁਸੀਂ ਜੇ ਕੁਛ ਵੀ ਮਤਲਬ ਸਿਕਿਉਰ ਮਤਲਬ ਇੱਕ ਇਨਵੈਸਟਮੈਂਟ ਕਰਨਾ ਚਾਹੁੰਦੇ ਆ ਤਾਂ ਤੁਸੀਂ ਗੋਲਡ ਦੇ ਵਿੱਚ ਕਰ ਦਿਓ। ਗੋਲਡ ਹਰ ਪੰਜ ਸੱਤ ਸਾਲ ਬਾਅਦ ਦੁੱਗਣਾ ਹੋ ਜਾਂਦਾ। ਤੁਸੀਂ ਦੇਖੋਗੇ ਇਹਦੀ ਹਿਸਟਰੀ ਚੱਕ ਕੇ, ਮਤਲਬ ਉਹ ਤੁਹਾਨੂੰ ਦੁੱਗਣਾ ਹੁੰਦਾ ਜਾਂਦਾ, ਦੁੱਗਣਾ ਹੁੰਦਾ ਜਾਂਦਾ, ਮਤਲਬ ਇਨਫਲੇਸ਼ਨ ਰੇਟ ਨੂੰ ਬੀਟ ਕਰ ਦਿੰਦਾ। ਇਨਫਲੇਸ਼ਨ ਰੇਟ ਹੁੰਦਾ ਵੀ ਜਦੋਂ ਤੁਸੀਂ ਜਿਹੜਾ ਤੁਹਾਡਾ ਅੱਜ ਸੌ ਰੁਪਏ ਹੈਗਾ, ਕੱਲ੍ਹ ਨੂੰ ਅਗਲੇ ਸਾਲ ਨੂੰ ਉਹ ਸੌ ਰੁਪਏ ਦੀ ਕੀਮਤ ਛਿਆਨਵੇਂ ਡਾ ਛਿਆਨਵੇਂ ਰੁਪਏ ਰਹਿ ਜਾਣੀ ਹੈ, ਚਾਰ ਪੰਜ ਰੁਪਏ ਉਹਦੀ ਕੀਮਤ ਡਾਊਨ ਹੋ ਜਾਣੀ ਹੈ। ਮਤਲਬ ਉਹ ਇਨਫਲੇਸ਼ਨ ਆ ਜਾਣੀ ਹੈ ਵੀ ਉਹ ਤੁਹਾਡੀ ਮਤਲਬ ਉਹਦੀ ਕੀਮਤ ਗਿਰ ਜਾਂਦੀ ਹੈ ਪੈਸੇ ਦੀ। ਇਸ ਨੂੰ ਆਪਾਂ ਬੀਟ ਕਰਨ ਵਾਸਤੇ ਤੁਹਾਨੂੰ ਉਹ ਪੈਸਾ ਜੇ ਬੈਂਕ 'ਚ ਪਿਆ ਗਾ ਤਾਂ ਉਹ ਬੈਂਕ 'ਚ ਤੁਹਾਡੀ ਕੀਮਤ ਉਹਦੀ ਘੱਟ ਰਹੀ ਹੈ, ਵੱਧ ਨਹੀਂ ਰਹੀ। ਜੇ ਤੁਸੀਂ ਉਹ ਤੁਸੀਂ ਉਹਨੂੰ ਵਾਸਤੇ ਵਰਕ ਕਰ ਰਹੇ, ਤੁਸੀਂ ਉਹਨੂੰ ਉੱਤੇ ਕਿਸੇ ਚੰਗੇ ਇਨਵੈਸਟਮੈਂਟ ਪਲਾਨ ਦੇ ਵਿੱਚ ਇਨਵੈਸਟ ਕੀਤਾ ਹੋਇਆ, ਤੁਹਾਡਾ ਪੈਸਾ ਪੈਸਾ ਬਣਾ ਰਿਹਾ, ਤਾਂ ਉਹ ਗਰੋ ਕਰ ਰਿਹਾ, ਨਹੀਂ ਉਹ ਡਾਊਨ ਹੋ ਰਿਹਾ, ਘੱਟ ਰਿਹਾ। ਬੈਂਕ 'ਚ ਪਿਆ ਪੈਸਾ ਉਹ ਸਮਝ ਲਓ ਬੇਕਾਰ ਹੈ, ਉਹ ਤੁਹਾਡੇ ਕਿਸੇ ਕੰਮ ਨਹੀਂ ਆ ਰਿਹਾ। ਤੁਸੀਂ ਸੋਨਾ ਬਾਏ ਕਰ ਲਓ, ਸੋਨੇ ਦੇ ਬਿਸਕੁਟ ਬਾਏ ਕਰ ਲਓ, ਸੋਨੇ ਦੇ ਬੌਂਡ ਬਾਏ ਕਰ ਲਓ, ਹੈ ਨਾ। ਅਤੇ ਜੇ ਤੁਸੀਂ ਇਹ ਇਹ ਵੀ ਨਹੀਂ ਕਰਨਾ ਚਾਹੁੰਦੇ ਤਾਂ ਤੁਸੀਂ ਸਟੋਕ ਦੀ ਤੁਹਾਨੂੰ ਨੌਲੇਜ ਹੈ, ਮਤਲਬ ਸਟੋਕ ਮਾਰਕੀਟ ਦੀ ਨੌਲੇਜ ਹੈ, ਤਾਂ ਸਟੋਕ ਮਾਰਕੀਟ ਦੇ ਵਿੱਚ ਜਾਓ, ਚੰਗੇ ਸ਼ੇਅਰ ਬਾਏ ਕਰੋ। ਸ਼ੇਅਰ ਹੁੰਦਾ ਗਾ ਵੀ ਜੇ ਤੁਸੀਂ ਕਿਸੇ ਕੰਪਨੀ, ਮੰਨ ਲਓ ਲੈਟਸ ਸੇ ਤੁਸੀਂ ਆਪਾਂ ਕਹਿੰਦੇ ਐਪਲ, ਐਪਲ ਇੱਕ ਕੰਪਨੀ ਆ, ਐਪਲ ਦਾ ਫੋਨ ਆ। ਹੁਣ ਸਭ ਨੂੰ ਪਤਾ ਵੀ ਐਪਲ ਕਿੰਨੀ ਮਤਲਬ ਹਾਈ ਬ੍ਰੈਂਡ, ਕਿੱਡਾ ਵੱਡਾ ਬ੍ਰੈਂਡ। ਹੁਣ ਤੁਸੀਂ ਐਪਲ ਦਾ ਫੋਨ ਲੈਂਦੇ ਹੋ, ਉਹਦੇ ਫੋਨ ਨੂੰ ਯੂਜ਼ ਕਰਦੇ ਹੋ, ਉਹਦੇ ਮਤਲਬ ਹਰ ਪ੍ਰੋਡਕਟ ਉਹਦਾ ਤੁਸੀਂ ਸਮਝਦੇ ਹੋ ਵੀ ਲਗਜ਼ਰੀ ਹੈ, ਠੀਕ ਹੈ। ਉਸ ਦਾ ਸ਼ੇਅਰ ਬਾਏ ਕਰ ਲਓ, ਠੀਕ ਹੈ। ਉਹ ਕਦੇ ਮਤਲਬ ਬਹੁਤ ਘੱਟ ਚਾਂਸ ਨੇ ਵੀ ਉਹ ਕੰਪਨੀ ਕਦੇ ਡਾਊਨ ਜਾਊਗੀ, ਠੀਕ ਹੈ। ਤੁਸੀਂ ਮਾਰੂਤੀ ਕਾਰ ਯੂਜ਼ ਕਰਦੇ ਹੋ, ਮਾਰੂਤੀ ਕਾਰ ਦਾ ਤੁਸੀਂ ਸ਼ੇਅਰ ਬਾਏ ਕਰ ਲਓ। ਤੁਸੀਂ ਸਵਿਫਟ ਕਾਰ ਲੈਂਦੇ ਹੋ ਜਾਂ ਤੁਸੀਂ ਟੋਇਟਾ ਜਾਂ ਟਾਟਾ ਕੰਪਨੀ ਦਾ ਜਾਂ ਬਜਾਜ ਅਲਾਇੰਸ ਦਾ, ਮਤਲਬ ਇਸ ਚੀਜ਼ਾਂ ਦੇ ਸ਼ੇਅਰ ਬਾਏ ਕਰਨਾ ਹੁੰਦਾ, ਤੁਸੀਂ ਇੱਕ ਉਸ ਕੰਪਨੀ ਦੇ ਵਿੱਚ ਛੋਟਾ ਹਿੱਸਾ ਬਾਏ ਕਰ ਲਿਆ, ਤੁਸੀਂ ਉਸ ਕੰਪਨੀ ਦੇ ਮਾਲਕ ਬਣ ਗਏ, ਠੀਕ ਹੈ ਨਾ। ਹੁਣ ਤੁਸੀਂ ਮਤਲਬ ਤੁਸੀਂ ਕੋਈ ਬਿਜ਼ਨਸ ਸ਼ੁਰੂ ਕਰਨ ਲੱਗੇ ਹੋ, ਤੁਹਾਨੂੰ ਕਿੰਨਾ ਕੁਛ ਹਾਇਰ ਕਰਨਾ ਪੈਣਾ, ਉਹ ਕਿੱਡੇ ਕਿੱਡੇ ਕੰਪਨੀਆਂ ਦੇ ਨਾਲ ਤੁਸੀਂ ਕੰਪੀਟੀਸ਼ਨ ਕਰਨਾ ਪੈਣਾ, ਤੁਹਾਨੂੰ ਇੰਨੇ ਵਰਕਰ ਹਾਇਰ ਕਰਨੇ ਪੈਣੇ ਹੈ, ਫਿਰ ਤੁਸੀਂ ਉਹਨਾਂ ਨੂੰ ਤਨਖਾਹ ਦੇਣੀ ਹੈ, ਫਿਰ ਉਹਨਾਂ ਨੂੰ ਮੈਨੇਜ ਕਰਨਾ, ਫਿਰ ਤੁਸੀਂ ਉਹਨਾਂ ਨੂੰ ਉਹਨਾਂ ਦੀ ਟੇਕ ਕੇਅਰ ਕਰਨੀ, ਫਿਰ ਤੁਸੀਂ ਉਹਨਾਂ ਨਾਲ ਮਤਲਬ ਮੀਟਿੰਗਾਂ ਕਰਨੀਆਂ, ਹੈ ਨਾ, ਫਿਰ ਉਹਨਾਂ ਨਾਲ ਤੁਸੀਂ ਉਹਨਾਂ ਦੀ ਦੇਖ ਰੇਖ ਕਰਨੀ, ਉਹਨਾਂ ਦਾ ਸੌ ਕੁਛ ਕਰਨਾ ਮਤਲਬ। ਪਰ ਜੇ ਤੁਸੀਂ ਉਸ ਕੰਪਨੀ ਦਾ ਸ਼ੇਅਰ ਹੀ ਬਾਏ ਕਰ ਲਓ, ਮੰਨ ਲਓ ਤੁਸੀਂ ਹੁਣ ਬਜਾਜ ਕੰਪਨੀ ਦੁਬਾਰੇ ਖੜ੍ਹੀ ਨਹੀਂ ਕਰ ਸਕਦਾ ਕੋਈ, ਜਾਂ ਕੋਈ ਐਪਲ ਕੰਪਨੀ ਨੂੰ ਦੁਬਾਰੇ ਬਣਾ ਨਹੀਂ ਸਕਦਾ, ਬਹੁਤ ਹਾਰਡ ਹੈ ਇਹ ਕੰਮ। ਪਰ ਜੇ ਤੁਸੀਂ ਉਸ ਕੰਪਨੀ ਦੇ ਵਿੱਚ ਸ਼ੇਅਰ ਹੀ ਕਰ ਪਾ ਲਓ ਆਪਦਾ, ਉਸਦੇ ਕੰਪਨੀ ਦੇ ਸ਼ੇ ਸ਼ੇਅਰ ਬਾਏ ਕਰ ਲਓ, ਤਾਂ ਤੁਹਾਡਾ ਹਿੱਸਾ ਉਹ 'ਚ ਪੈ ਗਿਆ, ਤੁਸੀਂ ਉਸ ਦੇ ਇੱਕ ਤਰ੍ਹਾਂ ਦੇ ਓਨਰ ਬਣ ਗਏ ਕੰਪਨੀ ਦੇ। ਇਸ ਚੀਜ਼ ਨੂੰ ਸ਼ੇਅਰ ਕਹਿੰਦੇ ਆ ਵੀ ਤੁਸੀਂ ਉਸ ਕੰਪਨੀ ਦਾ ਚਾਹੇ ਬਹੁਤ ਛੋਟਾ ਹਿੱਸਾ ਤੁਸੀਂ ਸ਼ੇਅਰ ਬਾਏ ਕਰ ਲਿਆ, ਜੇ ਉਹ ਕੰਪਨੀ ਗਰੋ ਕਰੂਗੀ, ਉਹ ਅੱਗੇ ਤਰੱਕੀ ਕਰੂਗੀ, ਤੁਹਾਡੇ ਸ਼ੇਅਰ ਦੇ ਮੁਤਾਬਕ ਤੁਹਾਨੂੰ ਬੈਨੀਫਿਟ ਉਸ ਕੰਪਨੀ ਦਾ ਆਉਣਾ ਹੀ ਰਹਿਣਾ, ਕੰਮ ਉਹਨਾਂ ਨੇ ਕਰਨਾ। ਇਸ ਨੂੰ ਕਹਿੰਦੇ ਸ਼ੇਅਰ ਬਾਏ ਕਰਨਾ। ਜਾਂ ਤੁਸੀਂ ਇਸ ਤੋਂ ਥੋੜ੍ਹਾ ਜਿਹਾ ਇੱਕ ਸਟੈਪ ਜੇ ਤੁਸੀਂ ਸ ਹੋਰ ਸੇਫ ਖੇਡਣਾ ਚਾਹੁੰਦੇ ਹੋ, ਤੁਸੀਂ ਈ ਟੀ ਐਫ ਬਾਏ ਕਰ ਲਓ, ਈ ਟੀ ਐਫ ਬਾਏ ਕਰ ਲਓ, ਇੰਡੈਕਸ ਫੰਡ ਦੇ ਵਿੱਚ ਪੈਸੇ ਲਾ ਦਿਓ। ਇੰਡੈਕਸ ਫੰਡ ਕੀ ਹੁੰਦਾ? ਇੱਕ ਬਾਸਕਟ ਹੁੰਦੀ ਹੈ ਸ਼ੇਅਰਾਂ ਦੀ। ਜਿਵੇਂ ਕਿ ਤੁਸੀਂ ਇੱਕ ਮੈਂ ਐਗਜ਼ਾਮਪਲ ਦੇ ਰਿਹਾ, ਤੁਸੀਂ ਮੇਰੀ ਕੋਈ ਫਾਈਨੈਂਸ਼ੀਅਲ ਐਡਵਾਈਜ਼ ਨਾ ਮੰਨਿਓ ਵੀ ਮੈਂ ਇਹ ਲੈਣੀ ਲੈਣੇ, ਮੈਂ ਇੱਕ ਨਾਂ ਲੈ ਕੇ ਤੁਹਾਨੂੰ ਦੱਸ ਰਿਹਾ ਵੀ ਇਸ ਤਰ੍ਹਾਂ ਦੇ ਹੁੰਦੇ ਨੇ। ਇੱਕ ਜਿਵੇਂ ਸ਼ੇ ਇੱਕ ਇੰਡੈਕਸ ਫੰਡ ਹੈ ਐਸ ਪੀ ਫਾਈਵ ਹੰਡਰਡ, ਮਤਲਬ ਵੀ ਓ ਓ, ਮਤਲਬ ਇਹਦੇ ਵਿੱਚ ਪੰਜ ਸੌ ਕੰਪਨੀਆਂ ਨੇ, ਪੰਜ ਸੌ ਕੰਪਨੀਆਂ ਦੀ ਇੱਕ ਟੋਕਰੀ ਹੈ, ਇਹ ਬਾਸਕਟ ਹੈ। ਉਹਦੇ ਵਿੱਚ ਐਪਲ ਵੀ ਹੈ, ਉਹਦੇ 'ਚ ਟੈਸਲਾ ਵੀ ਹੈ, ਉਹਦੇ 'ਚ ਐਮਾਜ਼ੋਨ ਵੀ ਹੈ, ਉਹਦੇ 'ਚ ਫੇਸਬੁੱਕ ਵੀ ਹੈ, ਉਹਦੇ 'ਚ ਗੂਗਲ ਵੀ ਹੈ, ਮਤਲਬ ਇਸ ਤਰ੍ਹਾਂ ਹੈ। ਜੇ ਤੁਸੀਂ ਉਹ ਪੰਜ ਸੌ ਡਾਲਰ ਦਾ ਜਾਂ ਹਜ਼ਾਰ ਡਾਲਰ, ਹਜ਼ਾਰ ਰੁਪਏ ਦਾ ਇੰਡੀਆ ਦੇ ਹਿਸਾਬ ਨਾਲ ਜਾਂ ਇੱਥੋਂ ਦੇ ਹਿਸਾਬ ਨਾਲ ਹਜ਼ਾਰ ਡਾਲਰ ਦਾ ਉਹ ਬਾਏ ਕਰ ਲੈਂਦੇ ਹੋ, ਖਰੀਦ ਲੈਂਦੇ ਹੋ ਉਹ ਇੰਡੈਕਸ ਫੰਡ, ਤਾਂ ਇਹਦਾ ਮਤਲਬ ਇਹ ਹੋਊ ਵੀ ਤੁਸੀਂ ਹਜ਼ਾਰ ਡਾਲਰ ਇਹ ਦ- ਇਹ ਜਿਹੀਆਂ ਪੰਜ ਸੌ ਕੰਪਨੀਆਂ 'ਚ ਇਨਵੈਸਟ ਕਰਤਾ, ਠੀਕ ਹੈ। ਹੁਣ ਉਹਦੇ ਵਿੱਚ ਸੇਫਟੀ ਕਿਵੇਂ ਰਹਿੰਦੀ ਹੈ ਬੰਦੇ ਦੀ? ਹੁਣ ਪੰਜ ਸੌ ਡਾਲਰ ਤੁਸੀਂ ਇਨਵੈਸਟ ਕਰਤਾ, ਲੈਟਸ ਸੇ ਪੰਜ ਸੌ ਕੰਪਨੀਆਂ 'ਚ ਦੋ ਕੰਪਨੀਆਂ ਥੱਲੇ ਚੱਲ ਗਈਆਂ, ਠੀਕ ਹੈ, ਰੇਟ ਉਹਨਾਂ ਦੀ ਮਤਲਬ ਉਹਨਾਂ ਦੀ ਸ਼ੇਅਰ ਮਾਰਕੀਟ ਵੈਲਿਊ ਥੱਲੇ ਆ ਗਈ, ਪਰ ਜਿਹੜੀਆਂ ਚਾਰ ਸੌ ਅਠਾਨਵੇਂ, ਚਾਰ ਸੌ ਪਚਾਨਵੇਂ ਕੰਪਨੀਆਂ ਹੋਰ ਹੋਣਗੀਆਂ, ਉਹ ਤਾਂ ਉੱਪਰ ਜਾ ਰਹੀਆਂ ਨਾ, ਤਾਂ ਤੁਹਾਡੀ ਪੈਸੇ ਦੇ ਲੋਸਟ ਹੋਣ ਦੀ ਬਹੁਤ ਘੱਟ ਉਹ 'ਚ ਚਾਂਸ ਹੁੰਦੇ ਨੇ। ਸੋ ਇਸ ਲਈ ਉਹ ਇੰਡੈਕਸ ਫੰਡ ਨੂੰ ਬਾਏ ਕਰ ਲਓ, ਜਿਹਦੇ ਵਿੱਚ ਪੰਜ ਸੌ ਕੰਪਨੀਆਂ ਜਾਂ ਕਿਸੇ 'ਚ ਪੰਜਾਹ ਹੁੰਦੀਆਂ, ਕਿਸੇ ਦੇ ਸੌ ਕੰਪਨੀ ਦਾ ਗਰੁੱਪ ਹੁੰਦਾ, ਉਹ ਫਿਰ ਇਕੱਠੀਆਂ ਵਰਕ ਕਰਦੀਆਂ, ਤੁਹਾਡਾ ਪੈਸਾ ਉਹ ਸੌ ਕੰਪਨੀ 'ਚ ਲੱਗਿਆ ਹੁੰਦਾ, ਉਹ ਬਾਏ ਕਰ ਲਓ, ਠੀਕ ਹੈ। ਅਤੇ ਮਿਊਚੁਅਲ ਫੰਡ ਬਾਏ ਕਰ ਲਓ, ਜਿਹਨੂੰ ਕਿ ਇੱਕ ਮੈਨੇਜਰ ਇੱਕ ਇੱਕ ਐਡਵਾਈਜ਼ਰ ਹੁੰਦਾ ਜਿਹੜਾ ਕਿ ਬਹੁਤ ਜ਼ਿਆਦਾ ਪੜ੍ਹਿਆ ਲਿਖਿਆ ਬੰਦਾ ਹੁੰਦਾ, ਉਹ ਉਹਨਾਂ ਚੀਜ਼ਾਂ ਨੂੰ ਦੇਖ ਤੁਹਾਡੇ ਪੈਸੇ ਤੁਹਾਡੇ ਤੋਂ ਲੈ ਲੈਂਦਾ, ਉਹ ਕੁਛ ਤੁਹਾਡੇ ਤੋਂ ਫੀਸ ਚਾਰਜ ਕਰਦਾ, ਠੀਕ ਹੈ, ਅਤੇ ਉਹ ਆ ਤੁਹਾਡੇ ਪੈਸੇ ਉਹ ਉਹਨਾਂ ਕੰਪਨੀਆਂ ਦੇ ਸਟੋਕਾਂ ਦੇ ਵਿੱਚ, ਉਹਨਾਂ ਕੰਪਨੀਆਂ ਦੇ ਬੌਂਡਸ ਦੇ ਵਿੱਚ ਲਾ ਦਿੰਦਾ ਅਤੇ ਤੁਸੀਂ ਉਸ ਕੰਪਨੀ ਉਹ ਫਿਰ ਤੁਹਾਨੂੰ ਉਹ ਨਿਗਾਹ ਰੱਖਦਾ ਉਹ 'ਤੇ ਵੀ ਜਿਹੜੀ ਕੰਪਨੀ ਦੀ ਉਹ ਸਾਰੀਆਂ ਉਹਨਾਂ ਦੀਆਂ ਮਤਲਬ ਜਿਹੜਾ ਪੈਰਾਮੀਟਰ ਹੁੰਦਾ ਕੰਪਨੀਆਂ ਦੇਖਦਾ ਰਹਿੰਦਾ ਵੀ ਕਿਹੜੀ ਕੰਪਨੀ ਡਾਊਨ ਜਾ ਰਹੀ ਹੈ, ਕਿਹੜੀ ਉੱਪਰ ਜਾ ਰਹੀ ਹੈ, ਠੀਕ ਹੈ। ਉਸ ਹਿਸਾਬ ਨਾਲ ਉਹ ਤੁਹਾਡੇ ਪੈਸੇ ਨੂੰ ਅਪ ਡਾਊਨ ਕਰਦਾ ਰਹਿੰਦਾ, ਪਰ ਉਹ ਸੇਫ ਪਲੇ ਕਰਦਾ ਗਾ, ਟਰਾਈ ਕਰਦਾ ਹੈ ਨਾ, ਪਰ ਉਹਦੀ ਫੀਸ ਥੋੜ੍ਹੀ ਜ਼ਿਆਦਾ ਹੁੰਦੀ ਹੈ। ਜਿਹੜੇ ਇੰਡੈਕਸ ਫੰਡ ਹੁੰਦੇ ਆ ਜਾਂ ਮਿਊਚੁਅਲ ਫੰਡ ਹੁੰਦੇ ਆ, ਇਹਨਾਂ ਦੀ ਫੀਸ ਦੇ ਵਿੱਚ ਫਰਕ ਹੁੰਦਾ। ਅਤੇ ਜਿਹੜੇ ਈ ਟੀ ਐਫਸ ਹੁੰਦੇ ਨੇ, ਇਹ ਏ ਆਈ ਥਰੂ ਇਨਵੈਸਟ ਕੀਤਾ ਜਾਂਦਾ, ਇਹਨਾਂ ਦੀ ਫੀਸ ਮਤਲਬ ਬਹੁਤ ਹੀ ਜ਼ਿਆਦਾ ਘੱਟ ਹੁੰਦੀ ਹੈ। ਇਹ ਵੀ ਇੱਕ ਗੁੱਡ ਥਿੰਗ ਹੈ। ਈ ਟੀ ਐਫ ਹੁੰਦਾ ਮਤਲਬ ਇਹ ਇਹ ਵੀ ਇੱਕ ਤਰ੍ਹਾਂ ਦਾ ਮਤਲਬ ਗਰੁੱਪ ਹੁੰਦਾ ਗਾ ਸ਼ੇਅਰਾਂ ਦਾ, ਜਿਹੜਾ ਕਿ ਤੁਸੀਂ ਬਾਏ ਕਰਦੇ ਹੋ, ਠੀਕ ਹੈ। ਇਹ ਅਵੇਲੇਬਲ ਹੁੰਦੇ ਆ, ਤੁਸੀਂ ਇੰਡੀਆ ਜਿਵੇਂ ਕੋਈ ਜ਼ੀਰੋਧਾ ਐਪ ਹੈਗੀ ਹੈ ਜਾਂ ਹੋਰ ਵੀ ਕਈ ਤਰ੍ਹਾਂ ਦੀਆਂ ਐਪਸ ਨੇ ਹੈਗੀਆਂ ਨੇ, ਉਹ ਤੁਸੀਂ ਵਰਤ ਸਕਦੇ ਹੋ, ਹੈ ਨਾ। ਅਤੇ ਇਹ ਕੈਨੇਡਾ 'ਚ ਤੁਸੀਂ ਵੈਲਥ ਸਿੰਪਲ ਹੈ, ਕੁਆਟਸਟ੍ਰੇਡ ਹੈਗੀ, ਟੀ ਡੀ ਦੀ ਵੀ ਹੈਗੀ, ਮਤਲਬ ਸਾਰੇ ਹੈਗੇ, ਜੋ ਵੀ ਤੁਹਾਨੂੰ ਈਜ਼ੀ ਲੱਗਦਾ ਉਹ 'ਚ ਤੁਸੀਂ ਲੈ ਕੇ ਆਪਣੀ ਐਪ ਖੋਲ੍ਹੋ, ਉਹ 'ਚ ਆਪਦਾ ਅਕਾਊਂਟ ਬਣਾਓ ਅਤੇ ਸਟਾਰਟ ਕਰੋ, ਹੈ ਨਾ। ਜੇ ਤੁਸੀਂ ਕੈਨੇਡਾ ਕੈਨੇਡਾ 'ਚ ਰਹਿੰਦੇ ਹੋ, ਟੀ ਐਫ ਐਸ ਅਕਾਊਂਟ ਖੋਲ੍ਹ ਲਓ, ਉਹਦੇ ਥਰੂ ਇਨਵੈਸਟ ਕਰੋ। ਜੇ ਤੁਸੀਂ ਅਮਰੀਕਾ 'ਚ ਤਾਂ ਆਰ ਐਫ ਏ, ਹੈ ਨਾ, ਜਾਂ ਫੋਰ ਓ ਵਨ ਕੇ, ਅਤੇ ਮਤਲਬ ਇਸ ਤਰ੍ਹਾਂ ਦੇ ਹਰੇਕ ਹਰੇਕ ਕੰਟਰੀ 'ਚ ਅੱਡੋ ਅੱਡੀ ਹੈ। ਸੋ ਮਤਲਬ ਕਹਿਣ ਦਾ ਮਤਲਬ ਇਹ ਹੈ ਹੈਗਾ, ਪਰ ਨਾਮ ਅੱਡੋ ਅੱਡ ਹੋ ਸਕਦੇ ਨੇ ਹਰੇਕ ਕੰਟਰੀ 'ਚ। ਸੋ ਆਪਦੇ ਤੁਸੀਂ ਫਾਈਂਡ ਆਊਟ ਕਰ ਸਕਦੇ ਹੋ, ਠੀਕ ਹੈ। ਬੈਂਕ ਦੇ ਵਿੱਚ ਜਾ ਕੇ ਗੱਲ ਕਰੋ ਵੀ ਮੈਂ ਇਸ ਤਰ੍ਹਾਂ ਦੀ ਇਨਵੈਸਟਮੈਂਟ ਕਰਨੀ ਚਾਹੁੰਦਾ ਕੋਈ, ਮੈਂ ਕੀ ਕਰ ਸਕਦਾ। ਅਤੇ ਫਿਰ ਤੁਸੀਂ ਜੇ ਤੁਹਾਡੇ ਕੋਲ ਪੈਸਾ ਪਿਆ ਤਾਂ ਪ੍ਰੋਪਰਟੀ ਲੈ ਲਓ, ਪ੍ਰੋਪਰਟੀ ਨੂੰ ਏਅਰ ਏਅਰ ਬੀ ਐਨ ਬੀ 'ਤੇ ਪਾ ਦਿਓ, ਠੀਕ ਹੈ, ਉਹਨੂੰ ਰੈਂਟ 'ਤੇ ਚਾੜੋ। ਅਤੇ ਉਹ ਮਰ ਤੁਸੀਂ ਲੋਨ ਲੈਤਾ, ਜੇ ਮੰਨ ਲਓ ਲੈਟਸ ਸੇ ਤੁਸੀਂ ਦਸ ਲੱਖ ਰੁਪਏ ਦੀ ਪ੍ਰੋਪਰਟੀ ਲੈ ਲਈ, ਅੱਠ ਲੱਖ ਰੁਪਇਆ ਤੁਸੀਂ ਬੈਂਕ ਤੋਂ ਲੈ ਲਿਆ, ਦੋ ਲੱਖ ਤੁਸੀਂ ਪਾ ਤਾ, ਅੱਠ ਲੱਖ ਦਾ ਵਿਆਜ ਜਿਹੜਾ ਤੁਹਾਡਾ ਕਿਰਾਏਦਾਰ ਬੈਠਾ ਹੋਊ ਉਹ ਉਹਦੀ ਮੋਰਗੇਜ ਭਰੀ ਜਾਊਗਾ, ਬੈਂਕ ਦੀ ਕਿਸ਼ਤ ਉਹ ਭਰੂਗਾ, ਤੁਹਾਡੇ ਪੈਸੇ ਜੁੜਦੇ ਰਹਿਣਗੇ। ਮਤਲਬ ਵੀਹ ਪੱਚੀ ਸਾਲਾਂ ਤੁਹਾਡੀ ਪ੍ਰੋਪਰਟੀ ਫਰੀ ਹੈ ਅਤੇ ਜਿਹੜੀ ਐਪਰੀਸ਼ੀਏਸ਼ਨ ਹੋਣੀ ਹੈ, ਉਹ ਪ੍ਰੋਪਰਟੀ ਦੀ ਕੀਮਤ ਵਧਣੀ ਹੈ, ਉਹ ਅੱਡ, ਹੈ ਨਾ। ਫਿਰ ਉਹਨੂੰ ਪ੍ਰੋਪਰਟੀ ਨੂੰ ਉਹਦੇ ਪ੍ਰੋਪਰਟੀ ਜਦੋਂ ਉਹ ਉਹਦੀ ਕੀ ਮਤਲਬ ਤੁਸੀਂ ਦਸ ਲੱਖ ਦੀ ਪ੍ਰੋਪਰਟੀ ਲੈਤੀ, ਮੰਨ ਲਓ ਪੰਜ ਸਾਲ ਨੂੰ ਉਹ ਪ੍ਰੋਪਰਟੀ ਵੀਹ ਲੱਖ ਦੀ ਹੋ ਗਈ, ਤੁਸੀਂ ਬੈਂਕ ਕੋਲ ਜਾਓ ਵੀ ਮੇਰੀ ਪ੍ਰੋਪਰਟੀ ਵੀਹ ਲੱਖ ਦੀ ਹੈ, ਤੁਸੀਂ ਮੈਨੂੰ ਦਸ ਲੱਖ ਹੋਰ ਦਿਓ, ਤੁਸੀਂ ਦਸ ਲੱਖ ਹੋਰ ਲਓ, ਠੀਕ ਹੈ, ਉਹ ਗਾਹਾਂ ਹੋਰ ਪ੍ਰੋਪਰਟੀ ਲਓ, ਉਹਨੂੰ ਉਹਨੂੰ ਫਿਰ ਮਤਲਬ ਇਸ ਤਰ੍ਹਾਂ ਹੀ ਜਿਵੇਂ ਅੱਗੇ ਪਹਿਲਾਂ ਵਾਲੀ ਪ੍ਰੋਪਰਟੀ ਤੁਸੀਂ ਰੈਂਟ 'ਤੇ ਕੀਤੀ ਵੀ ਹੈ, ਜਾਂ ਉਸ 'ਤੇ ਮਤਲਬ ਕੋਈ ਬਿਜ਼ਨਸ ਚਲਾਓ ਜਾਂ ਉਹਨੂੰ ਰੈਂਟ 'ਤੇ ਕਰੋ, ਠੀਕ ਹੈ, ਉਹਦੀ ਪ੍ਰੋਪਰਟੀ ਦੀ ਕੀਮਤ ਵੱਧ ਗਈ, ਠੀਕ ਹੈ, ਫਿਰ ਤੁਸੀਂ ਫਿਰ ਬੈਂਕ ਕੋਲ ਜਾਓ ਵੀ ਇਹ ਵੀਹ ਲੱਖ ਦੀ ਹੋ ਗਈ। ਇਸ ਤਰ੍ਹਾਂ ਮਤਲਬ ਪ੍ਰੋਪਰਟੀ ਤੋਂ ਤੁਸੀਂ ਪੈਸਾ ਅੱਗੇ ਦੀ ਅੱਗੇ ਬਣਾਉਂਦੇ ਤੁਰੇ ਜਾਂਦੇ ਹੋ, ਠੀਕ ਹੈ। ਉਹਨੂੰ ਰੈਂਟ 'ਤੇ ਕਰੋ। ਜੇ ਤੁਹਾਨੂੰ ਹੋਰ ਵੀ ਮਤਲਬ ਤੁਹਾਡੇ ਕੋਲ ਕੁਛ ਵੀ ਹੈ ਨਹੀਂ, ਆਪਦੇ ਘਰੇ ਇੱਕ ਰੂਮ, ਅੱਜ ਕੱਲ੍ਹ ਏਅਰ ਬੀ ਐਨ ਬੀ ਚੱਲਦਾ ਗਾ, ਤੁਸੀਂ ਆਪਦਾ ਰੂਮ ਰੈਂਟ 'ਤੇ ਦੇ ਦਿਓ, ਉਹਦੇ ਪੈਸੇ ਆਉਣਗੇ, ਉਹਨਾਂ ਦੇ ਸ਼ੇਅਰ ਬਾਏ ਕਰੋ, ਹੈ ਨਾ। ਇੱਕ ਇੱਕ ਕਮਰਾ ਹੀ ਕਿਰਾਏ 'ਤੇ ਦੇ ਦਿਓ ਤੁਸੀਂ ਆਪਦਾ ਘਰੇ, ਉੱਥੋਂ ਤੁਹਾਨੂੰ ਪੈਸਾ ਆਉਂਦਾ, ਠੀਕ ਹੈ। ਉਸ ਪੈਸੇ ਤੋਂ ਤੁਸੀਂ ਆਪਦੇ ਘਰੇ ਮਤਲਬ ਕਿਰਾਏਦਾਰ ਬਿਠਾ ਲਿਆ ਅਤੇ ਤੁਸੀਂ ਜਿਹੜਾ ਤੁਹਾਨੂੰ ਕਿਰਾਏਦਾਰ ਨੇ ਦੋ ਚਾਰ ਹਜ਼ਾਰ, ਪੰਜ ਹਜ਼ਾਰ, ਦਸ ਹਜ਼ਾਰ, ਜਿਹੇ ਵੀ ਜੀ ਤੁਹਾਡੀ ਕੀਮਤ ਕਿਰਾਏ ਦੀ ਹੈਗੀ ਹੈ, ਉਹ ਲੈਤੀ, ਉਹੀ ਤੁਸੀਂ ਸ਼ੇਅਰ ਮਾਰਕੀਟ 'ਚ ਲਾ ਤਾ ਜਾਂ ਤੁਸੀਂ ਕਿਤੇ ਹੋਰ ਉਹਦੇ ਨਾਲ ਗੋਲਡ 'ਚ ਲਾ ਤਾ, ਜਿੱਥੇ ਵੀ ਤੁਹਾਨੂੰ ਚੰਗਾ ਲੱਗਦਾ, ਜੇ ਜਿਹੜੀ ਚੀਜ਼ ਦੀ ਤੁਹਾਨੂੰ ਨੌਲੇਜ ਹੈ, ਠੀਕ ਹੈ। ਸ਼ੇਅਰ ਮਾਰਕੀਟ 'ਚ ਪੈਸਾ ਲਾਉਣਾ ਜਾਂ ਕਿਸੇ ਪ੍ਰੋਪਰਟੀ 'ਚ ਬਿਨਾਂ ਨੌਲੇਜ ਤੋਂ ਨਹੀਂ ਲਾਉਣਾ ਚਾਹੀਦਾ। ਪਹਿਲਾਂ ਉਹਨੂੰ ਕਿਸੇ ਮਾਹਿਰ ਤੋਂ ਰਾਏ ਲਓ, ਕਿਸੇ ਫਾਈਨੈਂਸ਼ੀਅਲ ਐਡਵਾਈਜ਼ਰ ਨਾਲ ਸਲਾਹ ਕਰੋ, ਫਿਰ ਪੰਗਾ ਲਓ। ਪਰ ਮੈਂ ਤੁਹਾਨੂੰ ਮੇਰਾ ਗੱਲ ਤੁਹਾਨੂੰ ਐਜੂਕੇਟ ਕਰਨ ਦਾ ਇਹ ਮਤਲਬ ਇੱਕ ਤੁਹਾਨੂੰ ਇੱਕ ਆਈਡੀਆ ਦੇਣ ਦਾ, ਵਰਕ ਤੁਸੀਂ ਕਰਨਾ ਵੀ ਕਿਸ ਤਰ੍ਹਾਂ ਹੁੰਦਾ ਗਾ, ਠੀਕ ਹੈ। ਤੁਸੀਂ ਫਿਰ ਜਾਂ ਮਤਲਬ ਇਹ ਇਹ ਇਨਕਮ ਦਾ ਕੋਈ ਛੋਟਾ ਬਿਜ਼ਨਸ ਸ਼ੁਰੂ ਕਰ ਲਓ, ਕਿਸੇ ਬਿ- ਕਿਸੇ ਦੋ ਚਾਰ ਜਣੇ ਰਲ ਕੇ ਬਿਜ਼ਨਸ ਸ਼ੁਰੂ ਕਰ ਲਓ, ਉਹ 'ਚ ਤੁਹਾਨੂੰ ਪੈਸੇ ਆਉਂਦੇ, ਉਹਨਾਂ ਨੂੰ ਫਿਰ ਪੈਸੇ ਤੋਂ ਪੈਸਾ ਬਣਾਉਣ ਦੀ ਕੋਸ਼ਿਸ਼ ਕਰੋ। ਮਤਲਬ ਇਸ ਤਰ੍ਹਾਂ ਹੱਲ ਲੱਭੋ ਕੋਈ ਨਾ ਕੋਈ, ਮਤਲਬ ਇਨਕਮ ਦੇ ਇੱਕ ਤੋਂ ਵੱਧ ਸੋਰਸ ਪੈਦਾ ਕਰੋ, ਮਤਲਬ ਦੋ, ਚਾਰ, ਪੰਜ, ਜਿੰਨੇ ਵੱਧ ਤੋਂ ਵੱਧ ਹੋ ਸਕਦੇ ਉਨੇ ਕਰਨੇ ਚਾਹੀਦੇ ਨੇ, ਠੀਕ ਹੈ। ਜੇ ਤੁਸੀਂ ਇਸ ਤਰ੍ਹਾਂ ਕਰਨ ਲੱਗ ਗਏ, ਪੈਸੇ ਤੋਂ ਪੈਸਾ ਬਣਾਉਣ ਲੱਗ ਗਏ, ਇੱਕ ਟਾਈਮ ਇਹੋ ਜਿਹਾ ਆਉਣਾ ਵੀ ਤੁਸੀਂ ਕੰਮ ਕਰਨਾ ਬੰਦ ਕਰ ਦੋਗੇ, ਤੁਹਾਡਾ ਪੈਸਾ ਤੁਹਾਡੇ ਵਾਸਤੇ ਕੰਮ ਕਰਦਾ ਰਹੂਗਾ, ਤੁਸੀਂ ਫ੍ਰੀ ਹੋ, ਠੀਕ ਹੈ। ਤੁਸੀਂ ਰਿਟਾਇਰਡ ਹੋ ਜਾਓ ਚਾਲੀ ਸਾਲ 'ਤੇ, ਪੰਜਾਹ ਸਾਲ 'ਤੇ, ਜਿੰਨੇ ਵੀ ਤੁਸੀਂ ਇਹ ਆਪਦੀ ਜਿੰਨਾ ਤੁਸੀਂ ਰਿਸਕ ਲਓਗੇ, ਜਿੰਨਾ ਤੁਸੀਂ ਮਤਲਬ ਮਿਹਨਤ ਕਰੋਗੇ, ਉਸ ਹਿਸਾਬ ਨਾਲ ਤੁਸੀਂ ਆਪਦੀ ਜ਼ਿੰਦਗੀ 'ਚ ਪਹਿਲਾਂ ਰਿਟਾਇਰਡ ਹੋ ਸਕਦੇ ਹੋ। ਰਿਟਾਇਰਡ ਹੋਣ ਦਾ ਮਤਲਬ ਇਹ ਨਹੀਂ ਹੁੰਦਾ ਵੀ ਮੈਂ ਕੰਮ ਕਰਨਾ ਬੰਦ ਕਰਤਾ, ਮੀਨਸ ਇਹ ਹੁੰਦਾ ਮੇਰੇ ਮੁਤਾਬਕ, ਇਹ ਮੈਂ ਇਹ ਸੋਚਦਾ ਵੀ ਰਿਟਾਇਰਡ ਹੋਣ ਦਾ ਮਤਲਬ ਇਹ ਹੈ ਵੀ ਤੁਸੀਂ ਆਪ ਕੰਮ ਨਾ ਕਰੋ, ਤੁਹਾਡੇ ਵਾਸਤੇ ਤੁਹਾਡਾ ਪੈਸਾ ਕੰਮ ਕਰਦਾ ਰਹੇ, ਤੁਸੀਂ ਤੁਹਾਡਾ ਪੈਸਾ ਤੁਹਾਨੂੰ ਪੈਸੇ ਬਣਾ ਕੇ ਦੇ ਰਿਹਾ, ਤੁਸੀਂ ਫ੍ਰੀ ਹੋ, ਤੁਸੀਂ ਜਿੱਥੇ ਜਾਣਾ ਜਿੱਥੇ ਆਉਣਾ ਜਾਓ ਆਓ, ਠੀਕ ਹੈ, ਅਤੇ ਆਪਦੀ ਫੈਮਿਲੀ 'ਚ ਰਹੋ, ਚਾਹੇ ਘੁੰਮੋ ਫਿਰੋ, ਕੁਛ ਵੀ ਕਰੋ, ਤੁਸੀਂ ਇੱਕ ਤਰ੍ਹਾਂ ਦੀ ਮਤਲਬ ਫੀਲਿੰਗ ਆ ਤੁਹਾਨੂੰ, ਤੁਹਾਡੇ 'ਤੇ ਸਟ੍ਰੈਸ ਨਹੀਂ ਹੈ ਵੀ ਤੁਸੀਂ ਕੁਛ ਕਰਨਾ। ਸੋ ਇਹ ਜਿਹੀ ਸੋਰਸ ਪੈਦਾ ਕਰੋ, ਆਪਦੇ ਚੰਗੇ ਬੰਦਿਆਂ ਨਾਲ ਚੰਗਾ ਸਰਕਲ ਰੱਖੋ, ਠੀਕ ਹੈ। ਜਿਹੜੇ ਬੰਦੇ ਤੁਹਾਨੂੰ ਤੁਹਾਡੇ ਟਾਰਗੇਟ ਤੋਂ ਪਿੱਛੇ ਖਿੱਚਦੇ ਨੇ, ਤੁਹਾਨੂੰ ਉਹ ਮਤਲਬ ਕਹਿੰਦੇ ਆ ਯਾਰ ਇਹ ਕਿੱਥੇ ਹੋ ਜੂ, ਐਂ ਨਹੀਂ ਹੋ ਜੂ, ਉਹ ਉਹਨੇ ਕਰ ਲਿਆ ਤੇਥੋਂ ਨਹੀਂ ਹੋਣਾ, ਉਹਦੀ ਕਿਸਮਤ ਚੰਗੀ ਸੀ, ਉਹ ਲੋਕਾਂ ਤੋਂ ਦੂਰ ਰਹੋ, ਕਿਉਂਕਿ ਉਹਨਾਂ ਨੇ ਤੁਹਾਨੂੰ ਆਪਦੀ ਲਿਮਿਟ ਦੱਸਣੀ ਹੈ, ਤੁਹਾਡੀ ਲਿਮਿਟ ਤੁਹਾਨੂੰ ਪਤਾ, ਠੀਕ ਹੈ। ਬਾਹਰ ਨਿਕਲਣ ਦੀ ਕੋਸ਼ਿਸ਼ ਕਰੋ। ਜੇ ਤੁਸੀਂ ਇਸੇ ਮਸਲੇ 'ਚ ਹੀ ਰਹਿ ਗਏ ਵੀ ਮੈਨੂੰ ਯਾਰ ਉਹ ਬੰਦਾ ਕਹੂਗਾ ਅਤੇ ਉਹਨੇ ਮੈਨੂੰ ਕਿਹਾ ਸੀ ਵੀ ਤੇਥੋਂ ਨਹੀਂ ਹੋਣਾ ਤਾਂ ਨਹੀਂ ਹੋਣਾ, ਮਤਲਬ ਫਿਰ ਤੁਸੀਂ ਆਪਦੀ ਜ਼ਿੰਦਗੀ 'ਚ ਕਦੇ ਕਾਮਯਾਬ ਨਹੀਂ ਹੋ ਸਕਦੇ।
ਠੀਕ ਹੈ। ਤੁਹਾਡਾ ਕੰਮ ਆ, ਤੁਹਾਨੂੰ ਹੀ ਕਰਨਾ ਪੈਣਾ ਅਤੇ ਤੁਸੀਂ ਉਸ ਕਰਨ ਉਸ ਕੰਮ ਕਰਨ ਵਾਸਤੇ ਤੁਹਾਨੂੰ ਮਿਹਨਤ ਕਰਨੀ ਪੈਣੀ ਹੈ, ਠੀਕ ਹੈ। ਮਿਹਨਤ ਕਰਨੀ ਪੈਣੀ ਹੈ, ਹਾਰਡ ਵਰਕ ਕਰਨਾ ਪੈਣਾ, ਸਮਾਰਟ ਵਰਕ ਕਰਨਾ ਪੈਣਾ, ਠੀਕ ਹੈ। ਚੰਗੇ ਲੋਕਾਂ ਨੂੰ ਫੋਲੋ ਕਰਨਾ ਪੈਣਾ, ਚੰਗੇ ਲੋਕਾਂ ਦਾ ਕੰਟੈਂਟ ਸੁਣਨਾ ਪੈਣਾ, ਚੰਗੇ ਲੋਕਾਂ ਨੂੰ ਸ਼ੇਅਰ ਕਰਨਾ ਪੈਣਾ। ਮੇਰਾ ਮਤਲਬ ਇਹ ਹੈ ਵੀ ਮੈਂ ਠੇਠ ਪੰਜਾਬੀ 'ਚ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਦਾ ਵੀ ਤੁਸੀਂ ਇੱਕ ਸਧਾਰਨ ਸ਼ਬਦਾਂ ਦੇ ਵਿੱਚ ਮੈਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਦਾ। ਮੈਂ ਕੋਈ ਵਿੱਚ ਬਾਹਲੇ ਇੰਗਲਿਸ਼ ਦੇ ਸ਼ਬਦ ਨਹੀਂ ਵਰਤਦਾ, ਕੋਈ ਬਾਹਲਾ ਹੈਵੀ ਮਤਲਬ ਲੈਂਗੁਏਜ ਨਹੀਂ ਵਰਤਦਾ, ਸਿੱਧੀ ਜੋ ਆਪਾਂ ਬੋਲਦੇ ਹਾਂ ਉਹ ਗੱਲ ਨਾਲ ਕਰ ਕਰ ਰਹੇ ਹਾਂ, ਠੀਕ ਹੈ। ਚਾਹੇ ਤੁਸੀਂ ਚਾਰ ਬੱਕਰੀਆਂ ਰੱਖ ਲਓ, ਚਾਹੇ ਤੁਸੀਂ ਚਾਰ ਮੱਝਾਂ ਐਕਸਟਰਾ ਰੱਖ ਲਓ, ਚਾਹੇ ਤੁਸੀਂ ਚਾਰ ਗਾਈਆਂ ਐਕਸਟਰਾ ਰੱਖ ਲਓ, ਮਤਲਬ ਪੈਸਾ ਬਣਾਉਣ ਦੀ ਕੋਸ਼ਿਸ਼ ਕਰੋ, ਪੈਸੇ ਤੋਂ ਪੈਸਾ ਬਣਾਉਣ ਦੀ ਕੋਸ਼ਿਸ਼ ਕਰੋ। ਤੁਸੀਂ ਇਹ ਨਾ ਸੋਚੋ ਵੀ ਮੈਨੂੰ ਸੌ ਡਾਲਰ ਜਾਂ ਸੌ ਜਾਂ ਪੰਜਾਹ ਰੁਪਏ ਬਚ ਰਿਹਾ, ਪਰ ਤੁਸੀਂ ਦੇਖੋ ਕੰਪਾਊਂਡ ਇੰਟਰਸਟ ਕਿਵੇਂ ਬਣੂਗਾ, ਉਹ ਸੌ ਤੋਂ ਸੌ ਹੋਰ ਕਿਵੇਂ ਬਣੂਗਾ, ਉਹ ਦੋ ਸੌ ਤੋਂ ਦੋ ਚਾਰ ਸੌ ਕਿਵੇਂ ਬਣੂਗਾ। ਇਸ ਤਰ੍ਹਾਂ ਵਰਕ ਕਰੋ, ਫਿਰ ਦੇਖਿਓ ਪੈਸੇ ਤੋਂ ਪੈਸਾ ਕਿਵੇਂ ਬਣਦਾ। ਫਿਰ ਤੁਸੀਂ ਇੱਕ ਦਿਨ ਮੇਰੀ ਗੱਲ ਨੂੰ ਯਾਦ ਕਰਿਆ ਕਰੋਗੇ ਵੀ ਕਿਹਾ ਸੀਗਾ, ਇਹ ਇੱਕ ਮਤਲਬ ਦੁਨੀਆ ਦਾ ਅੱਠਵਾਂ ਅਜੂਬਾ ਹੈ, ਜਿਹੜਾ ਕਿ ਇਹ ਸਾਇੰਟਿਸਟ ਨੇ ਕਿਹਾ ਸੀ, ਐਲਬਰਟ ਆਇਨਸਟਾਈਨ ਨੇ। ਏਟਥ ਵੰਡਰ ਹੈ ਕਹਿੰਦੇ ਦੁਨੀਆ ਦਾ, ਕੰਪਾਊਂਡ ਇੰਟਰਸਟ। ਇਹਨੂੰ ਵਰਤੋ, ਦੇਖਿਓ ਕਿਵੇਂ ਤੁਹਾਡੀ ਜ਼ਿੰਦਗੀ 'ਚ ਪੈਸਾ ਆਉਂਦਾ।